ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਸੀਗੇ ਵੀ ਅੱਜ ਤੋਂ 10 ਸਾਲ ਪਹਿਲਾਂ ਵੀ 2015 ਦੇ ਵਿੱਚ ਕਿਵੇਂ ਆ ਵੀ ਬੇਅਦਬੀ ਦੀਆਂ ਜਿਹੜੀਆਂ ਉਹ ਘਟਨਾ ਵਾਪਰੀਆਂ ਸੀਗੀਆਂ ਤੇ ਕਿਵੇਂ ਬਈ ਜਿਹੜੀ ਸੰਗਤ ਆ ਸ਼ਾਂਤਮਈ ਆ ਰੋਸ ਪ੍ਰਦਰਸ਼ਨ ਕਰ ਰਹੀ ਸੀਗੀ ਵੀ ਉਹ 'ਤੇ ਪੁਲਿਸ ਦਾ ਜਿਹੜਾ ਉਹ ਤਸ਼ੱਦਦ ਹੋਇਆ ਸੀਗਾ ਤੇ ਉਹਦੇ ਵਿੱਚ ਦੋ ਸਿੰਘਾਂ ਦੀ ਆ ਜਿਹੜੀ ਉਹ ਜਾਨ ਚਲੀ ਗਈ ਸੀਗੀ। ਤੇ ਕਿਉਂ ਆ ਵੀ ਅੱਜ ਤੱਕ ਵੀ ਸਿੱਖ ਸੰਗਤ ਨੂੰ ਆ ਵੀ ਇਨਸਾਫ ਨਹੀਂ ਮਿਲ ਸਕਿਆ, ਵੀ ਤਿੰਨ ਸਰਕਾਰਾਂ ਵਾ ਜਿਹੜੀਆਂ ਆ ਕੇ ਚਲੀਆਂ ਗਈਆਂ, ਵੀ ਅਕਾਲੀ ਦਲ ਦੀ, ਕਾਂਗਰਸ ਦੀ ਤੇ ਹੁਣ ਆਮ ਆਦਮੀ ਦੀ ਸਰਕਾਰ ਆ। ਤਾਂ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਸਾਰੀ ਗੱਲਬਾਤ ਕਰਦੇ ਆਂ ਵੀ ਇਸ ਘਟਨਾ ਲਈ ਕੀ ਕਾਰਨ ਆ ਜਿਹੜੇ ਉਹ ਜ਼ਿੰਮੇਵਾਰ ਸੀਗੇ ਤੇ ਕਿਵੇਂ ਇਹ ਘਟਨਾ ਵਾ ਜਿਹੜੀ ਉਹ ਵਾਪਰੀ ਸੀਗੀ। ਤੇ ਵੀ ਸਾਰਿਆਂ ਨਾਲੋਂ ਪਹਿਲਾਂ ਤਾਂ ਵੀ 2015 ਦੇ ਵਿੱਚ ਵੀ ਬੁਰਜ ਜਵਾਹਰ ਸਿੰਘ ਵਾਲੇ ਪਿੰਡ ਦੇ ਵਿੱਚ 1 ਜੂਨ ਨੂੰ ਆ ਵੀ ਗੁਰਦੁਆਰਾ ਸਾਹਿਬ ਤੋਂ ਵੀ ਗੁਰੂ ਗ੍ਰੰਥ ਸਾਹਿਬ ਜੀ ਆ ਜਿਹੜੇ ਉਹ ਚੋਰੀ ਹੋ ਜਾਂਦੇ ਆ। ਵੀ ਇਹਦਾ ਸਾਰਿਆਂ ਨਾਲੋਂ ਪਹਿਲਾਂ ਪਤਾ ਲੱਗਦਾ ਵਾ ਬਈ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਨੂੰ। ਤਾਂ ਉਹ ਤੋਂ ਬਾਅਦ ਚੋਂ 2 ਜੂਨ ਨੂੰ ਆ ਵੀ ਬਾਜਾਖਾਨਾ ਦੇ ਪੁਲਿਸ ਸਟੇਸ਼ਨ ਦੇ ਵਿੱਚ ਆ ਵੀ FIR ਆ ਜਿਹੜੀ ਉਹ ਦਰਜ ਹੁੰਦੀ ਆ। ਤੇ ਵੀ ਸਾਰਿਆਂ ਨਾਲੋਂ ਪਹਿਲਾਂ ਤਾਂ ਵੀ ਪੁਲਿਸ ਨੇ ਉਦੋਂ ਹੀ ਆ ਜਿਹੜੀ ਉਹ ਢਿੱਲੀ ਕਾਰਜਕਾਰੀ ਦਿਖਾਈ ਵੀ ਉਹਨਾਂ ਨੇ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੱਭਣ ਦੀ ਆ ਜਿਹੜੀ ਉਹ ਕੋਸ਼ਿਸ਼ ਨਹੀਂ ਕੀਤੀ ਹੈਗੀ। ਤੇ ਫਿਰ ਜਿਵੇਂ ਮਹੀਨੇ ਆ ਜਿਹੜੇ ਉਹ ਬੀਤ ਜਾਂਦੇ ਆ ਤੇ ਸਤੰਬਰ 24, 25 ਦੀ ਦਰਮਿਆਨੀ ਰਾਤ ਨੂੰ ਆ ਵੀ ਬਹਿਬਲ ਕਲਾਂ ਦੇ ਪਿੰਡ ਦੇ ਵਿੱਚ ਆ ਵੀ ਪੋਸਟਰ ਲੱਗਦੇ ਆ ਤੇ ਉਹਦੇ ਵਿੱਚ ਆ ਵੀ ਆਪੱਤੀਜਨਕ ਆ ਜਿਹੜੀ ਉਹ ਸ਼ਬਦਾਵਲੀ ਵਰਤੀ ਜਾਂਦੀ ਆ ਤੇ ਉਹਦੇ ਪੋਸਟਰਾਂ ਤੇ ਲਿਖਿਆ ਜਾਂਦਾ ਵਾ ਵੀ ਸਿੱਖੋ, ਜੇ ਤੁਹਾਡੇ 'ਚ ਹਿੰਮਤ ਆ ਵੀ ਆਪਦਾ ਗੁਰੂ ਆ ਜਿਹੜਾ ਉਹ ਛੁਡਾ ਲਓ ਤੇ ਬਈ ਨਹੀਂ ਤਾਂ ਇਹਦੇ ਨਤੀਜੇ ਆ ਜਿਹੜੇ ਉਹ ਵੀ ਤੁਹਾਨੂੰ ਭੁਗਤਣੇ ਪੈਣਗੇ। ਤੇ ਬਈ ਉਹਨੂੰ ਲੈ ਕੇ ਵੀ ਆ ਵੀ ਦੂਜੀ FIR ਆ ਜਿਹੜੀ ਉਹ ਬਾਜਾਖਾਨਾ ਦੇ ਪੁਲਿਸ ਸਟੇਸ਼ਨ ਦੇ ਵਿੱਚ ਆ ਜਿਹੜੀ ਉਹ ਦਰਜ ਹੁੰਦੀ ਆ। ਤੇ ਉਹ ਤੋਂ ਬਾਅਦ ਚੋਂ ਬਈ 12 ਅਕਤੂਬਰ ਨੂੰ ਫੇਰ ਕੀ ਆ ਵੀ ਬਰਗਾੜੀ ਦੇ ਵਿੱਚ ਵੀ ਲੋਕ ਦੇਖਦੇ ਆ ਵੀ ਐਂ ਜਿਵੇਂ 112 ਪੰਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਆ ਜਿਹੜੇ ਉਹ ਖਿੱਲਰੇ ਹੋਏ ਸੀਗੇ ਵੀ ਧਰਤੀ ਤੇ। ਤੇ ਉਹ ਤੋਂ ਬਾਅਦ ਚੋਂ ਆ ਵੀ ਸਿੱਖ ਸੰਗਤ ਆ ਜਿਹੜੀ ਉਹ ਰੋਸ ਦੇ ਵਿੱਚ ਆ ਜਾਂਦੀ ਆ ਤੇ ਇਹਨੂੰ ਲੈ ਕੇ ਵੀ ਤੀਜੀ FIR ਆ ਵੀ ਬਾਜਾਖਾਨਾ ਦੇ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਹੋਰ ਦਰਜ ਹੁੰਦੀ ਆ। ਤਾਂ ਵੀ ਇਹ ਤੋਂ ਬਾਅਦ ਚੋਂ ਆ ਵੀ ਸਿੱਖ ਸੰਗਤ ਆ ਵੀ ਪੂਰੀ ਰੋਸ ਦੇ ਵਿੱਚ ਆ ਜਾਂਦੀ ਆ ਤੇ ਉਹ ਸ਼ਾਂਤਮਈ ਆ ਜਿਹੜਾ ਉਹ ਪ੍ਰਦਰਸ਼ਨ ਸ਼ੁਰੂ ਕਰ ਦਿੰਦੇ ਆ। ਵੀ ਇੱਕ ਧਰਨਾ ਲੱਗਿਆ ਹੁੰਦਾ ਵਾ ਜਿਵੇਂ ਕਿ ਕੋਟਕਪੂਰੇ ਵਾਲੇ ਚੌਂਕ ਦੇ ਵਿੱਚ ਤੇ ਦੂਜਾ ਧਰਨਾ ਲੱਗਿਆ ਹੁੰਦਾ ਵਾ ਬਹਿਬਲ ਕਲਾਂ ਦੇ ਪਿੰਡ ਦੇ ਵਿੱਚ। ਤੇ ਵੀ 14 ਤਰੀਕ, 14 ਅਕਤੂਬਰ ਨੂੰ ਵੀ ਸਵੇਰੇ ਆ ਵੀ ਪੁਲਿਸ ਆ ਜਿਹੜਾ ਉਹ ਲਾਠੀ ਚਾਰਜ ਕਰਨਾ ਸ਼ੁਰੂ ਕਰ ਦਿੰਦੀ ਆ ਤੇ ਬਈ ਜਿਵੇਂ ਅੱਥਰੂ ਗੈਸ ਦੇ ਆ ਵੀ ਗੋਲੇ ਦਾਗੇ ਜਾਂਦੇ ਆ ਤੇ ਬਾਕੀ ਲੋਕਾਂ ਤੇ ਆ ਵੀ ਲਾਠੀ ਚਾਰਜ ਬਹੁਤ ਹੁੰਦਾ ਵਾ ਸਿੱਖ ਸੰਗਤ ਤੇ। ਤਾਂ ਉੱਥੋਂ ਵੀ ਲੋਕਾਂ ਨੂੰ ਆ ਵੀ ਉਹ ਪੁਲਿਸ ਆ ਜਿਹੜੀ ਉਹ ਖਦੇੜ ਦਿੰਦੀ ਆ। ਤੇ ਇਹ ਤੋਂ ਬਾਅਦ ਚੋਂ ਵੀ ਜਿਹੜਾ ਇੱਕ ਬਹਿਬਲ ਕਲਾਂ ਦੇ ਵਿੱਚ ਆ ਜਿਹੜਾ ਉਹ ਮੋਰਚਾ ਲੱਗਿਆ ਹੋਇਆ ਸੀਗਾ, ਤੇ ਫਿਰ ਪੁਲਿਸ ਆ ਵੀ ਉੱਥੇ ਪਹੁੰਚ ਜਾਂਦੀ ਆ ਤੇ ਉੱਥੇ ਵੀ ਪੁਲਿਸ ਆ ਜਿਵੇਂ ਕਿ ਤਸ਼ੱਦਦ ਕਰਦੀ ਆ। ਤਾਂ ਉਸ ਘਟਨਾ ਦੇ ਵਿੱਚ ਆ ਵੀ ਦੋ ਸਿੰਘਾਂ ਦੀ ਆ ਜਿਹੜੀ ਉਹ ਜਾਨ ਚਲੀ ਜਾਂਦੀ ਆ, ਇੱਕ ਸੀਗਾ ਕ੍ਰਿਸ਼ਨ ਭਗਵਾਨ ਸਿੰਘ ਤੇ ਇੱਕ ਗੁਰਜੀਤ ਸਿੰਘ। ਤਾਂ ਉਹ ਤੋਂ ਬਾਅਦ ਚੋਂ ਆ ਵੀ ਜਿਵੇਂ ਕਿ ਧਰਨਾ ਵਾ ਜਿਹੜਾ ਉਹ ਖਿੰਡ ਜਾਂਦਾ ਵਾ। ਤਾਂ ਇਹਨੂੰ ਲੈ ਕੇ ਵੀ 21 ਅਕਤੂਬਰ ਨੂੰ ਆ ਵੀ ਦੋ FIR ਵਾ ਵੀ ਫਰੀਦਕੋਟ ਦੇ ਪੁਲਿਸ ਸਟੇਸ਼ਨ ਦੇ ਵਿੱਚ ਆ ਜਿਹੜੀਆਂ ਉਹ ਦਰਜ ਹੋਈਆਂ ਸੀਗੀਆਂ, ਵੀ ਜਿਹੜੀ ਪੁਲਿਸ ਨੇ ਆ ਵੀ ਉਹ ਫਾਇਰਿੰਗ ਕੀਤੀ ਸੀਗੀ ਵੀ ਸਿੱਖ ਸੰਗਤ ਤੇ। ਤੇ ਵੀ ਪਹਿਲੋਂ ਜਿਵੇਂ ਪੁਲਿਸ ਦਾ ਇਹ ਇਲਜ਼ਾਮ ਸੀਗਾ ਵੀ ਅਸੀਂ ਵੀ ਲੋਕਾਂ ਨੂੰ ਆ ਵੀ ਸੰਗਤ ਨੂੰ ਸਮਝਾ ਰਹੇ ਸੀਗੇ ਵੀ ਤੁਸੀਂ ਇੱਥੇ ਪ੍ਰਦਰਸ਼ਨ ਨਾ ਕਰੋ, ਤੇ ਵੀ ਜਿਹੜੇ ਲੋਕ ਆ ਵੀ ਉਹ ਪੁਲਿਸ ਦੇ ਉੱਤੇ ਆ ਜਿਵੇਂ ਕਿ ਡਾਂਗਾਂ ਸੋਟੇ ਆ ਤੇ ਰੋੜੇ ਆ ਚਲਾ ਤੇ, ਵੀ ਉਹਦੇ ਬਚਾਅ ਲਈ ਆ ਵੀ ਪੁਲਿਸ ਨੇ ਆ ਤਾਂ ਕਰਕੇ ਵੀ ਲਾਠੀ ਚਾਰਜ ਉੱਥੇ ਕੀਤਾ ਸੀਗਾ ਸੰਗਤ ਤੇ। ਵੀ ਪਰ ਲੋਕਾਂ ਦਾ ਵੀ ਰੋਹ ਬਹੁਤ ਸੀਗਾ, ਲੋਕਾਂ ਦਾ ਇਹ ਇਲਜ਼ਾਮ ਸੀਗਾ ਵੀ ਉੱਥੇ ਜਿਹੜੀ ਸੰਗਤ ਆ ਵੀ ਸ਼ਾਂਤਮਈ ਬਹਿ ਕੇ ਆ ਵੀ ਜਿਵੇਂ ਕਿ ਵੀ ਪਾਠ ਕਰ ਰਹੀ ਸੀਗੀ ਤੇ ਇਨਸਾਫ ਆ ਜਿਹੜਾ ਉਹ ਮੰਗ ਰਹੀ ਸੀਗੀ ਵੀ ਜਿਹੜੇ ਵੀ ਹੁਣ ਬੇਅਦਬੀ ਦੇ ਦੋਸ਼ੀ ਆ ਵੀ ਉਹਨਾਂ ਨੂੰ ਛੇਤੀ ਤੋਂ ਛੇਤੀ ਆ ਜਿਹੜਾ ਫੜਿਆ ਜਾਵੇ। ਤਾਂ ਫਿਰ ਲੋਕਾਂ ਦੇ ਰੋਹ ਨੂੰ ਦੇਖਦੇ ਹੋਏ ਵੀ 21 ਅਕਤੂਬਰ ਨੂੰ ਆ ਵੀ ਦੋ ਜਿਹੜੀਆਂ ਫਾਇਰਿੰਗ ਦੀਆਂ ਘਟਨਾਵਾਂ ਹੋਈਆਂ ਸੀਗੀਆਂ ਵੀ ਉਹਦੇ ਰਿਲੇਟਡ ਆ ਜਿਹੜੀ ਉਹ FIR ਆ ਜਿਹੜੀ ਉਹ ਫਰੀਦਕੋਟ ਦੇ ਪੁਲਿਸ ਸਟੇਸ਼ਨ ਦੇ ਵਿੱਚ ਆ ਜਿਹੜੀ ਉਹ ਦਰਜ ਹੁੰਦੀ ਆ। ਤੇ ਵੀ ਸਾਰਿਆਂ ਨਾਲੋਂ ਪਹਿਲੋਂ ਤਾਂ ਆਪਾਂ ਘਟਨਾਕ੍ਰਮ ਜਾਣਦੇ ਆ ਵੀ ਉਦੋਂ ਹੋਇਆ ਕੀ ਸੀਗਾ। ਵੀ ਇੱਕ ਜਿਵੇਂ ਕਿ ਜਿਹੜਾ ਸਰਸੇ ਵਾਲਾ ਬਾਬਾ ਸੀਗਾ ਗੁਰਮੀਤ ਰਾਮ ਰਹੀਮ, ਵੀ ਉਹਦੀ ਫਿਲਮ ਆ ਜਿਹੜੀ ਉਹ ਰਿਲੀਜ਼ ਹੋਣੀ ਸੀਗੀ ਪੰਜਾਬ ਦੇ ਵਿੱਚ, ਵੀ ਹੋਰ ਕਿਤੇ ਆ ਉਹ ਰਿਲੀਜ਼ ਹੋ ਗਈ ਸੀਗੀ, ਪਰ ਉਹ ਪੰਜਾਬ ਦੇ ਵਿੱਚ ਉਹਦੀ ਫਿਲਮ ਬੈਨ ਸੀਗੀ। ਤਾਂ ਵੀ ਉਹਨੂੰ ਲੈ ਕੇ ਆ ਵੀ ਸਰਸੇ ਵਾਲੇ ਪ੍ਰੇਮੀਆਂ ਤੇ ਸਿੱਖ ਸੰਗਤ ਦੇ ਵਿੱਚ ਆ ਵੀ ਕਾਫੀ ਆ ਜਿਵੇਂ ਕਿ ਟਕਰਾਅ ਚੱਲਦਾ ਸੀਗਾ। ਤਾਂ ਲੋਕਾਂ ਦਾ ਵੀ ਇਹ ਇਲਜ਼ਾਮ ਸੀਗਾ ਵੀ ਇਹਦੇ ਵਿੱਚ ਕਿਤੇ ਨਾ ਕਿਤੇ ਆ ਵੀ ਉਹ ਸਰਸੇ ਵਾਲੇ ਆ ਜਿਹੜੇ ਇਨਵੋਲਵ ਹੋ ਸਕਦੇ ਆ, ਤਾਂ ਕਰਕੇ ਵੀ ਲੋਕ ਪੁਲਿਸ ਨੂੰ ਕਹਿ ਰਹੇ ਸੀਗੇ ਵੀ ਜਿਹੜੀ ਕਿ ਇਨਵੈਸਟੀਗੇਸ਼ਨ ਆ ਉਹ ਕੀਤੀ ਜਾਵੇ ਵੀ ਇਸ ਘਟਨਾਕ੍ਰਮ ਦੀ। ਤਾਂ ਉਹ ਤੋਂ ਬਾਅਦ ਚੋਂ ਜਿਵੇਂ ਕਿ 21 ਅਕਤੂਬਰ ਨੂੰ ਆ ਜਿਹੜਾ ਉਹ ਕੇਸ ਵੀ ਆ ਦਰਜ ਹੋ ਜਾਂਦਾ ਵਾ। ਤਾਂ ਫੇਰ ਵੀ ਲੋਕਾਂ ਦੇ ਰੋਹ ਨੂੰ ਦੇਖਦੇ ਹੋਏ ਵੀ ਬਾਦਲ ਸਰਕਾਰ ਸੀਗੀ ਵੀ ਉਹਨੇ ਵੀ ਇੱਕ ਜੋਰਾ ਸਿੰਘ, ਰਿਟਾਇਰ ਜਸਟਿਸ ਜੋਰਾ ਸਿੰਘ ਕਮਿਸ਼ਨ ਆ ਜਿਹੜਾ ਉਹ ਬਣਾਇਆ ਸੀਗਾ ਵੀ ਇਸ ਘਟਨਾ ਦੀ ਆ ਜਿਹੜੀ ਉਹ ਇਨਵੈਸਟੀਗੇਸ਼ਨ ਕਰਨ ਲਈ। ਤੇ ਵੀ ਉਹ ਤੋਂ ਬਾਅਦ ਚੋਂ ਫਿਰ ਜਿਹੜੇ ਵੀ ਇਹ ਕੇਸ ਸੀਗੇ ਤਿੰਨ ਬਈ ਉਹ CBI ਨੂੰ ਆ ਜਿਹੜੇ ਉਹ ਟਰਾਂਸਫਰ ਕਰਤੇ ਸੀਗੇ ਪੰਜਾਬ ਸਰਕਾਰ ਨੇ, ਜਿਹੜੇ ਕਿ ਬੇਅਦਬੀ ਵਾਲੇ ਆ ਕੇਸ ਸੀਗੇ।
ਤੇ ਪਰ 2017 ਦੇ ਵਿੱਚ ਆ ਜਿਹੜੀ ਪੰਜਾਬ ਦੇ ਵਿੱਚ ਆ ਸਰਕਾਰ ਬਦਲ ਜਾਂਦੀ ਆ ਤੇ ਉਦੋਂ ਕਾਂਗਰਸ ਦੀ ਸਰਕਾਰ ਆ ਜਾਂਦੀ ਆ ਤੇ ਉਹਨਾਂ ਨੇ ਵੀ ਜਿਹੜੀ ਜਸਟਿਸ ਜੋਰਾ ਸਿੰਘ ਦੀ ਰਿਪੋਰਟ ਸੀਗੀ ਬਈ ਉਹ ਉਹਨਾਂ ਨੇ ਰਿਜੈਕਟ ਕਰਤੀ ਤੇ ਉਹਨਾਂ ਨੇ ਨਵੇਂ ਸਿਰੋਂ ਆ ਵੀ ਜਸਟਿਸ ਰਣਜੀਤ ਸਿੰਘ ਕਮਿਸ਼ਨ ਬਣਾਇਆ ਸੀਗਾ ਵੀ ਜਾਂਚ ਲਈ, ਤੇ ਉਹਨੇ ਆਪਦੀ ਜਾਂਚ ਕੀਤੀ ਤੇ ਜਿਹੜੇ CBI ਨੂੰ ਕੇਸ ਆ ਸੌਂਪੇ ਸੀਗੇ ਵੀ ਉਹ ਪੰਜਾਬ ਸਰਕਾਰ ਨੇ ਵਾਪਸ ਲੈ ਲਏ ਸੀਗੇ ਤੇ ਦੁਬਾਰੇ ਵੀ ਉਹਨਾਂ ਨੇ ਕਿਹਾ ਸੀਗਾ ਵੀ ਇਹਦੀ ਜਿਹੜੀ ਇਨਵੈਸਟੀਗੇਸ਼ਨ ਆ ਵੀ ਉਹ ਪੰਜਾਬ ਪੁਲਿਸ ਕਰੂਗੀ। ਤਾਂ ਕਰਕੇ ਆ ਵੀ ਐਂ ਜਿਹੜੇ ਉਹ ਘਟਨਾਕ੍ਰਮ ਆ ਜਿਹੜੇ ਉਹ ਚੱਲਦੇ ਰਹੇ ਸੀਗੇ। ਤੇ ਬਾਕੀ ਵੀ ਹੋਰ ਵੀ ਕਈ ਆ ਜਿਹੜੀਆਂ ਸਿੱਟਾਂ ਬਣੀਆਂ ਸੀਗੀਆਂ, ਤਾਂ ਉਹਦੇ ਵਿੱਚ ਜਿਵੇਂ ਉਹਨਾਂ ਸਿੱਟਾਂ ਦੇ ਵਿੱਚ ਵੀ ਇੱਕ ਕੁ ਸਿੱਟ ਸੀਗੀ ਸ਼ਾਇਦ ਵੀ ਖੱਟੜੇ ਵਾਲੀ ਸਿੱਟ, ਵੀ ਉਹਨਾਂ ਦੇ ਵਿੱਚ ਉਹਨਾਂ ਨੇ ਦੋ ਆਰੋਪੀ ਆ ਜਿਹੜੇ ਉਹ ਫੜੇ ਸੀਗੇ ਤੇ ਉਹ ਆਰੋਪੀ ਜਦੋਂ ਜੇਲ੍ਹ ਦੇ ਵਿੱਚ ਸੀਗੇ ਤਾਂ ਉੱਥੇ ਉਹਨਾਂ ਦਾ ਜਿਹੜਾ ਉਹ ਕਤਲ ਹੋ ਜਾਂਦਾ ਵਾ। ਤਾਂ ਉਹਦੇ ਮੱਦੇਨਜ਼ਰ ਆ ਵੀ ਜਿਹੜਾ ਸਰਸੇ ਵਾਲਾ ਬਾਬਾ ਸੀਗਾ ਵੀ ਉਹਨੇ ਇਹ ਕਹਿਤਾ ਸੀਗਾ ਕੋਰਟ ਦੇ ਵਿੱਚ ਵੀ ਮੈਂ ਪੰਜਾਬ ਦੇ ਵਿੱਚ ਵੀ ਇਹ ਜਿਹੜੀ ਘਟਨਾਕ੍ਰਮ ਲਈ ਆ ਵੀ ਮੇਰੇ ਤੇ ਜਿਹੜੇ ਕੇਸ ਚੱਲਦੇ ਆ ਕੋਰਟਾਂ ਦੇ ਵਿੱਚ ਵੀ ਉਹ ਮੈਂ ਆਪਦੀ ਜਾਨ ਦੇ ਖਤਰਾ ਦੇਖਦੇ ਹੋਏ ਵੀ ਜਿਵੇਂ ਪਹਿਲੋਂ ਇਹ ਕੇਸ ਜਿਵੇਂ ਫਰੀਦਕੋਟ ਦੀ ਅਦਾਲਤ ਦੇ ਵਿੱਚ ਚੱਲਦੇ ਸੀਗੇ ਤਾਂ ਉਹ ਕੇਸ ਜਿਵੇਂ ਫਰੀਦਕੋਟ ਤੋਂ ਚੰਡੀਗੜ੍ਹ ਉਹਨੇ ਟਰਾਂਸਫਰ ਕਰਾ ਲਏ ਸੀਗੇ ਵੀ ਉਹ ਕਹਿੰਦਾ ਸੀਗਾ ਮੇਰੀ ਜਾਨ ਨੂੰ ਆ ਜਿਹੜਾ ਉਹ ਖਤਰਾ ਵਾ। ਵੀ ਚਲੋ ਵੀ ਹਲੇ ਤੱਕ ਵੀ ਇਸ ਘਟਨਾਕ੍ਰਮ ਦੇ ਆ ਜਿਹੜੇ ਉਹ ਦੋਸ਼ੀ ਸਾਹਮਣੇ ਨਹੀਂ ਆਏ ਹੈਗੇ ਬਈ ਕਿਹਨੇ ਆ ਵੀ ਗੁਰੂ ਗ੍ਰੰਥ ਸਾਹਿਬ ਜੀ ਚੋਰੀ ਕੀਤਾ ਸੀਗਾ ਵੀ ਬੁਰਜ ਜਵਾਹਰ ਸਿੰਘ ਵਾਲੇ ਪਿੰਡ ਤੋਂ, ਤੇ ਕਿਹਨੇ ਆ ਵੀ ਉਹ ਪੋਸਟਰ ਲਾਏ ਸੀਗੇ ਵੀ ਜਿਵੇਂ ਸਤੰਬਰ ਦੇ ਵਿੱਚ 24-25 ਦੀ ਦਰਮਿਆਨੀ ਰਾਤ ਨੂੰ, ਤੇ ਕਿਹਨੇ ਆ ਵੀ ਅਕਤੂਬਰ 12 ਨੂੰ ਆ ਵੀ ਜਿਹੜੇ ਕਿ ਬਰਗਾੜੀ ਦੇ ਵਿੱਚ ਆ ਵੀ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਆ ਜਿਹੜੇ ਉਹ ਖਿਲਾਰੇ ਸੀਗੇ। ਵੀ ਹਲੇ ਤੱਕ ਵੀ ਕੋਈ ਸਾਹਮਣੇ ਆ ਜਿਹੜਾ ਆ ਨਹੀਂ ਸਕਿਆ ਹੈਗਾ ਵੀ ਕਿੰਨੀਆਂ ਹੀ ਆ ਜਿਹੜੀਆਂ ਉਹ ਸਿੱਟਾਂ ਬਣ ਗਈਆਂ ਤੇ ਹਰੇਕ ਸਿੱਟ ਜਿਵੇਂ ਇੱਕ ਕੰਵਰ ਵਿਜੇ ਪ੍ਰਤਾਪ ਵਾਲੀ ਸਿੱਟ ਵੀ ਬਣੀ ਸੀਗੀ ਤੇ ਬਈ ਕੋਈ ਵੀ ਦੋਸ਼ੀ ਆ ਵੀ ਅਸਲ ਦੋਸ਼ੀ ਆ ਜਿਹੜੇ ਉਹ ਸਾਹਮਣੇ ਆ ਨਹੀਂ ਸਕੇ ਵੀ ਕੌਣ ਸੀਗਾ ਮਾਸਟਰਮਾਈਂਡ। ਵੀ ਜਿਹੜੇ ਥੱਲੜੇ ਲੈਵਲ ਦੇ ਬੰਦੇ ਫੜੇ ਸੀਗੇ ਵੀ ਉਹਨਾਂ ਦੀ ਜਿਵੇਂ ਕੁਛ ਕੁ ਦੀ ਤਾਂ ਬਈ ਜੇਲ੍ਹ ਦੇ ਵਿੱਚ ਆ ਜਿਹੜੀ ਉਹ ਹੱਤਿਆ ਹੋ ਗਈ ਸੀਗੀ ਤੇ ਤਿੰਨ ਆ ਜਿਹੜੀਆਂ ਉਹ ਸਰਕਾਰਾਂ ਆ ਕੇ ਚਲੀਆਂ ਗਈਆਂ। ਤੇ ਵੀ ਪਹਿਲੋਂ ਅਕਾਲੀ ਦਲ ਦੀ ਸਰਕਾਰ ਰਹੀ ਆ ਤੇ ਲੋਕਾਂ ਦਾ ਤਾਂ ਵੀ ਰੋਹ ਜ਼ਿਆਦੇ ਸੀਗਾ ਵੀ ਉਦੋਂ ਜਿਵੇਂ ਅਕਾਲੀ ਦਲ ਆ ਵੀ ਆਪਦੇ ਆਪ ਨੂੰ ਪੰਥਕ ਸਰਕਾਰ ਆ ਜਿਹੜੀ ਉਹ ਕਹਿੰਦੀ ਸੀਗੀ ਵੀ ਇਹਨਾਂ ਦੇ ਰਾਜ ਦੇ ਵਿੱਚ ਵੀ ਪੰਥਕ ਸਰਕਾਰ ਹੁੰਦੇ ਹੋਏ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਵਾਲੀਆਂ ਘਟਨਾ ਵਾਪਰ ਜਾਣੀਆਂ ਵੀ ਉਹ ਬਹੁਤ ਮਾੜੀ ਗੱਲ ਆ। ਤੇ ਤਾਂ ਕਰਕੇ ਇਹਨਾਂ ਨੂੰ ਲੋਕਾਂ ਨੇ ਵੀ ਸਬਕ ਵੀ ਸਿਖਾਇਆ ਸੀਗਾ 2017 ਦੇ ਵਿੱਚ ਵੀ ਇਹਨਾਂ ਦੀ ਸੀਟਾਂ ਦੀ ਗਿਣਤੀ ਆ ਜਿਹੜੀ ਉਹ ਲਗਭਗ ਜਿਵੇਂ ਕਿ 15 ਦੇ ਕਰੀਬ ਹੀ ਰਹਿ ਗਈ ਸੀਗੀ। ਤੇ ਫਿਰ ਕਾਂਗਰਸ ਵੀ ਇਹੀ ਵਾਅਦਾ ਕਰਕੇ ਆਈ ਸੀਗੀ ਪੰਜਾਬ ਦੇ ਵਿੱਚ ਵੀ ਅਸੀਂ ਜਿਹੜੇ ਬੇਅਦਬੀ ਦੇ ਦੋਸ਼ੀ ਆ ਜਿਹੜੇ ਉਹ ਫੜਾਂਗੇ, ਤੇ ਵੀ ਲੋਕਾਂ ਨੇ ਇਹਨਾਂ ਨੂੰ ਵੀ ਵੋਟ ਪਾਈ ਸੀਗੀ, ਇਹਨਾਂ ਨੇ ਵੀ ਕੁਛ ਨਹੀਂ ਕੀਤਾ ਹੈਗਾ, ਵੀ ਸਿੱਟਾਂ ਹੀ ਬਣਾਈ ਗਏ ਤੇ ਅਸਲ ਦੋਸ਼ੀ ਆ ਜਿਹੜੇ ਉਹ ਸਾਹਮਣੇ ਨਹੀਂ ਆਏ ਹੈਗੇ। ਤਾਂ ਇਹਨਾਂ ਨੂੰ ਵੀ ਲੋਕਾਂ ਨੇ ਆ ਵੀ ਫੇਰ ਵੀ ਜਿਵੇਂ ਕਿ ਵੀ ਦੱਸਤਾ ਸੀਗਾ, ਇਹਨਾਂ ਦੀ ਸਰਕਾਰ ਵੀ ਚਲੀ ਗਈ। ਤੇ ਫਿਰ ਆਮ ਆਦਮੀ ਦੀ ਸਰਕਾਰ ਆ ਵੀ ਉਹ ਵੀ ਇਹ ਵਾਅਦਾ ਕਰਕੇ ਆਈ ਸੀਗੀ ਵੀ ਅਸੀਂ ਬੇਅਦਬੀ ਦੇ ਦੋਸ਼ੀ ਆ ਜਿਹੜੇ ਅਸਲ ਵੀ ਉਹ ਫੜਾਂਗੇ, ਵੀ ਹਲੇ ਤੱਕ ਲਗਭਗ ਜਿਵੇਂ ਕਿ 3.75 ਸਾਲ ਹੋ ਗਏ ਸਰਕਾਰ ਬਣੀ ਨੂੰ ਤੇ ਹਲੇ ਤੱਕ ਕੋਈ ਵੀ ਜਿਹੜਾ ਰਿਜ਼ਲਟ ਆ ਉਹ ਸਾਹਮਣੇ ਨਹੀਂ ਆਇਆ ਹੈਗਾ ਵੀ ਸਰਕਾਰ ਨੇ ਕੀ ਕੀਤਾ ਵਾ। ਤੇ ਵੀ ਇਹਨਾਂ ਦਾ ਵੀ ਸਾਲ ਰਹਿ ਗਿਆ, ਵੀ ਸਾਲ ਦੇ ਵਿੱਚ ਵੀ ਹੁਣ ਤਾਂ ਕਰਕੇ ਵੀ ਹੁਣ ਜਿਹੜੀ ਸਿੱਖ ਸੰਗਤ ਆ ਵੀ ਉਹ ਰੋਹ ਦੇ ਵਿੱਚ ਆ। ਤੇ ਪਿਛਲੇ ਦਿਨੀਂ ਉਹਨਾਂ ਨੇ ਬਰਗਾੜੀ ਪਹੁੰਚ ਕੇ ਜਿਵੇਂ ਕਿ ਇੱਕ ਪੁਨਰ ਸੁਰਜੀਤੀ ਦੇ ਪ੍ਰਧਾਨ ਆ ਵੀ ਜਿਹੜੇ ਪੁਨਰ ਸੁਰਜੀਤੀ ਦੇ ਪ੍ਰਧਾਨ ਆ ਵੀ ਉਹ ਵੀ ਪਹੁੰਚੇ ਸੀਗੇ ਤੇ ਬਾਕੀ ਹੋਰ ਜਥੇਬੰਦੀਆਂ ਵੀ ਪਹੁੰਚੀਆਂ ਸੀਗੀਆਂ ਤੇ ਉਹਨਾਂ ਨੇ ਉੱਥੇ ਜਿਵੇਂ ਰੋਸ ਪ੍ਰਦਰਸ਼ਨ ਕੀਤਾ ਸੀਗਾ ਵੀ ਸਰਕਾਰ ਵੀ ਅਸਫਲ ਰਹੀ ਆ ਵੀ ਬੇਅਦਬੀ ਦੇ ਦੋਸ਼ੀਆਂ ਨੂੰ ਫੜਨ ਦੇ ਵਿੱਚ। ਤੇ ਬਾਕੀ ਜਿਹੜੇ ਉਦੋਂ ਸਿੰਘ ਦੋ ਮਾਰੇ ਗਏ ਸੀਗੇ ਵੀ ਕ੍ਰਿਸ਼ਨ ਭਗਵਾਨ ਸਿੰਘ ਤੇ ਗੁਰਜੀਤ ਸਿੰਘ, ਉਹਨਾਂ ਦੇ ਪਰਿਵਾਰ ਨੇ ਵੀ ਇਹ ਇਲਜ਼ਾਮ ਲਾਏ ਸੀਗੇ ਵੀ ਹੁਣ ਤੱਕ ਆ ਜਿਹੜੀ ਸਰਕਾਰਾਂ ਨੇ ਰਾਜਨੀਤੀ ਆ ਜਿਹੜੀ ਉਹੀ ਕੀਤੀ ਆ ਤੇ ਆਪਦਾ ਵੋਟ ਬੈਂਕ ਆ ਜਿਹੜਾ ਉਹ ਦੇਖਿਆ ਵਾ, ਵੀ ਇਨਸਾਫ ਹਲੇ ਤੱਕ ਸਾਨੂੰ ਵੀ ਨਹੀਂ ਮਿਲਿਆ ਹੈਗਾ। ਪਰ ਆਪਾਂ ਤਾਂ ਅਰਦਾਸ ਕਰਦੇ ਆਂ ਵੀ ਛੇਤੀ ਤੋਂ ਛੇਤੀ ਆ ਵੀ ਜਿਹੜਾ ਇਨਸਾਫ। ਤਾਂ ਇਹ ਸੀਗੀ ਆਪਣੀ ਵੀਡੀਓ, ਤਾਂ ਜੇ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਬਾਕੀ ਆਪਾਂ ਅਰਦਾਸ ਕਰਦੇ ਆਂ ਵੀ ਛੇਤੀ ਤੋਂ ਛੇਤੀ ਆ ਵੀ ਦੋਸ਼ੀ ਆ ਜਿਹੜੇ ਉਹ ਫੜੇ ਜਾਣ ਤੇ ਸਿੱਖ ਸੰਗਤ ਸਾਹਮਣੇ ਆ ਜਿਹੜੀ ਉਹ ਸੱਚਾਈ ਆ ਸਕੇ ਵੀ ਇਸ ਘਟਨਾ ਲਈ ਆ ਜਿਹੜੇ ਉਹ ਕੌਣ ਜ਼ਿੰਮੇਵਾਰ ਸੀਗੇ। ਤਾਂ ਧੰਨਵਾਦ, ਆਈਂ ਤੁਹਾਨੂੰ ਹੋਰ ਨਵੇਂ ਕਿਸੇ ਵਿਸ਼ੇ ਤੇ ਮਿਲਦੇ ਰਵਾਂਗੇ। ਧੰਨਵਾਦ।